ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸਮੇਂ ਤੋਂ ਬਾਅਦ ਆਪਾਂ ਫੇਰ ਤੋਂ ਸੰਗਤਾਂ ਦੇ ਰੂਬਰੂ ਹੋ ਰਹੇ ਹਾਂ। ਕੁਛ ਵਿਚਾਰ ਸੀ ਗੁਰਮੁਖਾਂ ਦੇ ਮੈਸੇਜ ਆਏ, ਕੁਛ ਫੋਨ ਆਏ ਵੀ ਜ਼ਰੂਰ ਪਾਇਆ ਕਰੋ, ਕਿਉਂਕਿ ਆਪਾਂ ਉਹ ਗਰੁੱਪ ਬਣਾਉਣ ਕਰਕੇ ਜ਼ਿਆਦਾ ਉੱਧਰ ਪਾ ਦਿੰਦੇ ਹਾਂ। ਅਤੇ ਪਰ ਕਈ ਗੁਰਮੁਖਾਂ ਨੇ ਚੈਨਲ ਆ ਜਿਹੜਾ Life with Gursikhi ਹੈ, ਸਬਸਕ੍ਰਾਈਬ ਕੀਤਾ ਹੋਇਆ, ਫਿਰ ਉਹ ਕਹਿੰਦੇ ਵੀ ਇਹ ਜ਼ਰੂਰ ਪਾਇਆ ਕਰੋ। ਅਤੇ ਚਲੋ ਅੱਜ ਸਮਾਂ ਬਣਿਆ ਸੀਗਾ, ਮਾਲਕ ਕਿਰਪਾ ਕਰੇ। ਵਿਚਾਰ ਤਾਂ ਸਿਰਫ ਇਹੀ ਹੁੰਦੀ ਹੈ ਵੀ ਆਪਾਂ ਜਦੋਂ ਵੀ ਵਿਚਾਰ ਕਰਨੀ ਆ ਵੀ ਆਪਾਂ ਨੂੰ ਜ਼ਿੰਦਗੀ ਦਾ ਮਕਸਦ ਪਤਾ ਲੱਗੇ ਵੀ ਆਪਾਂ ਕਰਨ ਕੀ ਆਏ ਆ। ਮੇਨ ਮੁੱਦਾ ਇਹੀ ਆ। ਸਾਰੇ ਗ੍ਰੰਥ ਆ ਜਿੰਨੇ ਵੀ ਆ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋ ਗਏ ਜਾਂ ਹੋਰ ਵੇਦ ਹੋ ਗਏ, ਕਿਤਾਬਾਂ ਹੋ ਗਈਆਂ, ਸਿਮਰਤੀਆਂ ਹੋ ਗਈਆਂ, ਸ਼ਾਸਤਰ ਹੋ ਗਏ, ਉਹ ਇਹੀ ਦੱਸ ਰਹੇ ਆ ਵੀ ਇਨਸਾਨ ਦੇ ਦੁਨੀਆ 'ਤੇ ਆਉਣ ਦਾ ਜਿਹੜਾ ਮਕਸਦ ਕੀ ਆ। ਜਦੋਂ ਸਾਨੂੰ ਆਉਣ ਦਾ ਮਕਸਦ ਪਤਾ ਲੱਗ ਗਿਆ, ਫਿਰ 50% ਮਨ ਆ ਜਿਹੜਾ ਸਾਡਾ ਮਾਇਆ ਤੋਂ ਉਹ ਨਿਰਲੇਪ ਹੋ ਜਾਂਦਾ। ਬਾਕੀ ਜਿਹੜਾ ਹੈਗਾ ਉਹ ਨਾਮ ਜਪ ਕੇ ਆਪਾਂ ਕਰਨਾ ਹੁੰਦਾ, ਕਿਉਂਕਿ ਗੱਲ ਇਹ ਸਮਝਣ 'ਤੇ ਨਹੀਂ ਖੜ੍ਹੀ ਹੋਈ ਨਾ। ਮਹਾਰਾਜ ਕਹਿੰਦੇ ਪੜ੍ਹਿਆ ਨਹੀਂ ਬੁੱਝਿਆ ਭੇਦ ਪਾਵਣਾ। ਪੜ੍ਹਨ 'ਤੇ ਗੱਲ ਖੜ੍ਹੀ ਹੁੰਦੀ ਤਾਂ ਮਹਾਰਾਜ ਕਹਿੰਦੇ ਬਹੁਤ ਦੁਨੀਆ ਜਿਹੜੀ ਪੜ੍ਹ ਰਹੀ ਹੈ, ਪੜ੍ਹ ਪੜ੍ਹ ਕੇ ਲੋਕ ਦੁਨੀਆ ਤੋਂ ਚਲੇ ਗਏ, ਪਰ ਉਹ ਜ਼ਿੰਦਗੀ ਦਾ ਸਿਸਟਮ ਨਹੀਂ ਬਦਲਿਆ, ਜ਼ਿੰਦਗੀ 'ਚ ਸੁੱਖ ਨਹੀਂ ਆਏ, ਸਾਰੀ ਜ਼ਿੰਦਗੀ ਦੁੱਖਾਂ ਦੇ ਵਿੱਚ ਹੀ ਲੰਘ ਗਈ। ਉਹ ਗੁਰਬਾਣੀ ਸਾਨੂੰ ਦੱਸ ਰਹੀ ਹੈ ਵੀ ਜਿਉਂਦਾ ਕਿਹੜਾ। ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਕਹਿੰਦੇ ਜਿਉਂਦਾ ਉਹੀ ਆ ਮੰਨਿਆ ਜਾਂਦਾ ਜਿਹੜਾ ਮਾਲਕ ਦਾ ਨਾਮ ਜਪੂਗਾ। ਜਦੋਂ ਨਾਮ ਜਪਦੇ ਆ ਫਿਰ ਇਹ ਸੁੱਤਾ ਮਨ ਜਾਗ ਪੈਂਦਾ। ਜਦੋਂ ਸੁੱਤਾ ਮਨ ਜਾਗੂਗਾ ਫਿਰ ਇਹ ਮਾਇਆ ਦਾ ਲਾਲਚ ਛੱਡੂਗਾ, ਫਿਰ ਇਹ ਪੈਸੇ ਤੋਂ ਦੂਰ ਹੋਊਗਾ, ਨਹੀਂ ਤਾਂ ਇਹ ਫਾਇਦੇ ਨੁਕਸਾਨ ਦੇ ਵਿੱਚ ਉਲਝਿਆ ਰਹੂਗਾ ਅਤੇ ਮਾਇਆ ਦੇ ਵਿੱਚ ਠੱਗੀਆਂ ਵੀ ਮਾਰੀ ਜਾਊਗਾ, ਧੋਖੇ ਵੀ ਕਰੀ ਜਾਊਗਾ ਅਤੇ ਨਾਲ ਦੀ ਨਾਲ ਕਹੂਗਾ ਮੈਨੂੰ ਰੱਬ ਵੀ ਮਿਲ ਜੇ। ਮਹਾਰਾਜ ਕਹਿੰਦੇ ਦੋਨੇ ਚੀਜ਼ਾਂ ਇਕੱਠੀਆਂ ਨਹੀਂ ਹੋ ਸਕਦੀਆਂ। ਜਦੋਂ ਮਾਲਕ ਕਿਰਪਾ ਕਰਦਾ ਫਿਰ ਮਾਇਆ ਤੋਂ ਨਿਰਲੇਪ ਕਰ ਦਿੰਦਾ। ਪੈਸਾ ਜ਼ਿੰਦਗੀ ਦੀ ਜ਼ਰੂਰਤ ਤਾਂ ਰਹਿੰਦੀ ਆ, ਪਰ ਉਹ ਫਿਰ ਭੁੱਖ ਨਹੀਂ ਬਣਦਾ। ਇਸੇ ਕਰਕੇ ਮਹਾਰਾਜ ਕਹਿੰਦੇ ਸੋ ਜੀਵਿਆ ਜਿਸ ਮਨ ਵਸਿਆ ਸੋਏ। ਉਹ ਜਿਉਂਦਿਆਂ ਜਿਉਂਦਾ ਜਿਨ੍ਹਾਂ ਦੇ ਮਨ 'ਚ ਮਾਲਕ ਵਸ ਜਾਂਦਾ, ਫਿਰ ਮਾਲਕ ਕਿਰਪਾ ਕਰਦਾ। ਅਤੇ ਜੇ ਅਸੀਂ ਇਸੇ ਤਰ੍ਹਾਂ ਹੀ ਜ਼ਿੰਦਗੀ ਕੱਢਦੇ ਗਏ ਤਾਂ ਫਿਰ ਗੁਰਬਾਣੀ ਸਾਨੂੰ ਦੱਸਦੀ ਹੈ ਵੀ ਅੰਤ ਸਮਾਂ ਜਿਹੜਾ ਬਹੁਤ ਔਖਾ। ਕਹਿੰਦੇ ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ, ਧ੍ਰਿਗ ਸਰੀਰ ਕੁਟੰਬ ਸਹਿਤ ਸਿਉ ਜਿਤ ਹੁਣ ਖਸਮ ਨਾ ਭਾਇਆ। ਕਹਿੰਦੇ ਜਿੰਨਾ ਕੁਛ ਖਾਧਾ ਮਹਾਰਾਜ ਕਹਿੰਦੇ ਉਹ ਵੀ ਧ੍ਰਿਗ ਆ, ਜਿੰਨਾ ਕੁਛ ਪਾਇਆ ਉਹ ਵੀ ਧ੍ਰਿਗ ਆ। ਧ੍ਰਿਗ ਕਹਿੰਦੇ ਹੁੰਦੇ ਵੀ ਆਪਾਂ ਕਿਸੇ ਨੂੰ ਬਹੁਤ ਵਾਰੀ ਜਿਵੇਂ ਲਾਹਨਤਾਂ ਪਾ ਦੇਣੀਆਂ।
ਗਿਆਨੀ ਉਹਦੀ ਵਿਆਖਿਆ ਹੋਰ ਹਿਸਾਬ ਨਾਲ ਕਰਦੇ ਆ। ਤੇ ਉਹ ਚੀਜ਼ ਆ ਵੀ ਆਪਾਂ ਕਹਿੰਦੇ ਵੀ ਮਹਾਰਾਜ ਦੱਸਦੇ ਆ ਵੀ ਜਦੋਂ ਆਪਾਂ ਚਾਹੇ ਉਹ ਕੱਪੜਾ ਲੀੜਾ ਪਾਉਂਦੇ ਆ ਤੇ ਚਾਹੇ ਉਹ ਖਾਂਦੇ ਆ, ਚਾਹੇ ਸੌਂਦੇ ਆ, ਉਹ ਜ਼ਿੰਦਗੀ ਦੇ ਵਿੱਚ ਮਹਾਰਾਜ ਕਹਿੰਦੇ ਸਭ ਵਿਅਰਥ ਆ ਜੇ ਪਰਮਾਤਮਾ ਦਾ ਨਾਮ ਹੈ ਨਹੀਂ। ਇਸੇ ਕਰਕੇ ਆਪਾਂ ਇਨਸਾਨ ਨਹੀਂ ਪ੍ਰੇਤ ਬਣ ਜਾਂਦੇ ਹਾਂ ਨਾ। ਜਦੋਂ ਮਨ ਪ੍ਰੇਤ ਬਣ ਗਿਆ ਫਿਰ ਇਹਨੂੰ ਸੁੱਖ ਨਹੀਂ ਮਿਲਦਾ, ਫਿਰ ਸਾਰੀ ਜ਼ਿੰਦਗੀ ਦੂਜਿਆਂ 'ਚ ਨੁਕਸ ਕੱਢਦਾ। ਫਿਰ ਇਹ ਕਹਿੰਦਾ ਜੀ ਉਹਨੇ ਮੇਰੇ ਨਾਲ ਮਾੜਾ ਕੀਤਾ, ਇਹਨੇ ਕੀਤਾ, ਫਲਾਨਾ ਬੰਦਾ ਮਾੜਾ, ਢੀਂਗਾ ਮਾੜਾ। ਉਹ ਸਾਰੀ ਜ਼ਿੰਦਗੀ ਇੱਦਾਂ ਹੀ ਕੱਢ ਕੇ ਚਲਾ ਜਾਂਦਾ। ਪਰ ਮਹਾਰਾਜ ਕਹਿੰਦੇ ਦੁਨੀਆ ਨਹੀਂ ਮਾੜੀ ਹੈਗੀ, ਸਾਡੇ ਵੇਖਣ ਦਾ ਨਜ਼ਰੀਆ ਮਾੜਾ। ਜਦੋਂ ਸਾਡਾ ਮਨ ਸਹਿਜ ਅਵਸਥਾ ਚਲਾ ਜਾਊ, ਬੰਦਗੀ ਕਰਾਂਗੇ, ਤੇ ਫਿਰ ਅਸੀਂ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਉੱਥੇ ਜਾ ਕੇ ਫਿਰ ਪਤਾ ਲੱਗਦਾ ਵੀ ਅਸੀਂ ਮਾੜੇ ਸੀਗੇ, ਦੁਨੀਆ ਨਹੀਂ ਮਾੜੀ। ਪਰ ਜਿੰਨਾ ਚਿਰ ਮਨ ਸਾਡਾ ਮਾਇਆ ਦੇ ਵਿੱਚ, ਓਨਾ ਚਿਰ ਲੋਕਾਂ 'ਚ ਕਸੂਰ ਕੱਢੂਗਾ। ਦੁਨੀਆ ਤੋਂ ਤੁਸੀਂ ਕਦੀ ਸੰਤੁਸ਼ਟ ਨਹੀਂ ਹੋ ਸਕਦੇ, ਨਾ ਕਿਤੇ ਰਿਸ਼ਤਿਆਂ ਤੋਂ ਸੰਤੁਸ਼ਟ ਹੋ ਸਕਦੇ ਆ, ਚਾਹੇ ਉਹ ਧੀਆਂ ਪੁੱਤਰਾਂ ਦਾ, ਚਾਹੇ ਪਤੀ ਪਤਨੀ ਦਾ, ਚਾਹੇ ਭੈਣ ਭਰਾ ਦਾ, ਚਾਹੇ ਯਾਰਾਂ ਮਿੱਤਰਾਂ ਦਾ, ਚਾਹੇ ਚਾਚਿਆਂ ਤਾਇਆਂ ਦਾ। ਉਹ ਹਰ ਚੀਜ਼ 'ਚੋਂ ਸਾਨੂੰ ਦੁੱਖ ਹੀ ਮਿਲਣਗੇ। ਕਿਉਂ? ਇਨਸਾਨ ਮਨ ਦੇ ਹਿਸਾਬ ਨਾਲ ਚੱਲਦਾ। ਹੁਣ ਜੇ ਪੰਜ ਤੁਹਾਡੇ ਅੰਦਰ ਲਾਲਚ ਕਰਦੇ ਆ ਤੇ ਉਹਨਾਂ ਅੰਦਰ ਵੀ ਤਾਂ ਉਹੀ ਬੈਠੇ ਆ ਨਾ। ਇਸੇ ਕਰਕੇ ਪੰਜ ਹੀ ਪੰਜਾਂ ਨਾਲ ਲੜ ਰਹੇ ਆ। ਕਹਿੰਦੇ ਕਹੇ ਕਬੀਰ ਪੰਚੋਂ ਕਾ ਝਗੜਾ, ਝਗਰਤ ਜਨਮ ਗਵਾਇਆ। ਅਸੀਂ ਹਮੇਸ਼ਾ ਸੋਚਦੇ ਹਾਂ ਵੀ ਸਾਡੇ ਆਪ ਦਾ ਹਰ ਬੰਦਾ ਦੇਖਦਾ, ਕਹਿੰਦਾ ਵੀ ਮੇਰੇ ਵਾਸਤੇ ਉਹਨੇ ਇਹ ਨਹੀਂ ਕੀਤਾ, ਪਰ ਆਪ ਨਹੀਂ ਸੋਚਦਾ ਵੀ ਮੈਂ ਕਿੱਥੇ ਖੜ੍ਹਾ ਹੋਇਆ। ਇਸ ਕਰਕੇ ਦੁਨੀਆ ਦੇ ਵਿੱਚ ਵਿਅਰਥਤਾ ਦੇ ਆ ਜਿਹੜੇ ਅਸੀਂ ਕਿਸੇ ਨੂੰ ਲਾਂਭੇ ਦਿੰਦੇ ਹਾਂ। ਪਤਾ ਸਾਨੂੰ ਉਦੋਂ ਲੱਗਣਾ ਜਦੋਂ ਅਸੀਂ ਚਾਰੇ ਉਂਗਲਾਂ ਆਪਦੇ ਵੱਲ ਕਰ ਲਾਂਗੇ। ਜਦੋਂ ਇੱਕ ਉਂਗਲ ਕਿਸੇ ਵੱਲ ਕਰਦੇ, ਤਿੰਨ ਸਾਡੇ ਵੱਲ ਉੱਠ ਪੈਂਦੀਆਂ। ਇਸ ਕਰਕੇ ਦੁਨੀਆ ਦਾ, ਸੰਸਾਰ ਦਾ ਅੱਜ ਇਹ ਕੁਛ ਹੀ ਚੱਲ ਰਿਹਾ। ਹਰ ਇਨਸਾਨ ਇੱਕ ਦੂਜੇ ਨੂੰ ਮਾੜਾ ਕਹਿ ਰਿਹਾ, ਇੱਕ ਦੂਜੇ ਨਾਲ ਲੜ ਰਿਹਾ, ਚੰਗਾ ਬਣਨ ਦੀ ਕੋਸ਼ਿਸ਼ ਕਰ ਰਿਹਾ। ਜਿੱਥੇ ਅਸੀਂ ਚੰਗਾ ਬਣਨਾ ਛੱਡ ਦਾਂਗੇ, ਉੱਥੇ ਆਪ ਹੀ ਚੰਗਾ ਹੋ ਜਾਊਗਾ। ਕਿਉਂਕਿ ਮਾਲਕ ਕਹਿੰਦਾ, ਸਾਨੂੰ ਦੱਸ ਰਹੇ ਪਰਮਾਤਮਾ ਕਹਿੰਦੇ ਵੀ ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਕਹਿੰਦੇ ਜੇ ਤੂੰ ਮੇਰਾ ਹੋ ਜਾਏਗਾ ਤੇ ਸਾਰੀ ਦੁਨੀਆ ਹੀ ਤੇਰੀ ਹੈ। ਪਰ ਉੱਦਾਂ ਕਹਿੰਦੇ ਦੁਨੀਆਂਦਾਰੀ ਨਾਲ ਆਪਾਂ ਪੂਰੇ ਨਹੀਂ ਉਤਰ ਸਕਦੇ। ਤੁਸੀਂ ਗਰਦਨ ਵੱਢ ਕੇ ਵੀ ਰੱਖ ਦਿਓ, ਉਹਦੇ ਵਿੱਚ ਵੀ ਲੋਕ ਨੁਕਸ ਕੱਢਣਗੇ ਵੀ ਟੇਢੀ ਵੱਢੀ ਆ। ਤੇ ਪਰਮਾਤਮਾ ਦੇ ਨਾਲ ਜੇ ਜੁੜਾਂਗੇ ਫਿਰ ਦੁਨੀਆ 'ਚ ਭੈਣ ਭਰਾਵਾਂ ਦੀ ਕਮੀ ਨਹੀਂ, ਦੋਸਤਾਂ ਮਿੱਤਰਾਂ ਦੀ ਕਮੀ ਨਹੀਂ, ਧੀਆਂ ਪੁੱਤਰਾਂ ਦੀ ਕਮੀ ਨਹੀਂ, ਸਾਰੀ ਦੁਨੀਆ ਹੀ ਤੁਹਾਡੇ ਨਾਲ ਆ ਕੇ ਖੜ੍ਹੀ ਹੋ ਜਾਊ। ਨਾਮ ਨਹੀਂ ਜਪਦੇ ਅਸੀਂ, ਹੋਰ ਸਭ ਕੁਛ ਕਰਦੇ ਹਾਂ, ਪਰ ਗੱਲ ਉੱਥੇ ਬਣਨੀ ਹੈ ਜਦੋਂ ਨਾਮ ਜਪਾਂਗੇ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਜਿੰਨੀ ਭਟਕਣਾ ਆਪਾਂ ਛੱਡ ਸਕਦੇ ਹਾਂ ਜ਼ਿੰਦਗੀ ਦੀ ਛੱਡੀਏ, ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਲਈਏ। ਜਿਹੜਾ ਅਖੀਰਲਾ ਸਮਾਂ ਇਹ ਬੜਾ ਮੁਸ਼ਕਲ ਆ। ਜਿਉਂਦੇ ਜੀ ਵੀ ਰੋਂਦਿਆਂ ਕੱਟਦੇ ਆ ਤੇ ਮਰੇ ਆ ਤਾਂ ਫਿਰ ਰੋਂਦਿਆਂ ਜਾਣਾ ਹੀ ਆ। ਕਹਿੰਦੇ ਨਾਮਹੀਨ ਗਏ ਮੂੜ ਨੰਗੇ, ਪਚ ਪਚ ਮੋਏ ਬਿਖ ਦੇਖ ਪਤੰਗਾ।
ਨਾਮਹੀਣ ਗਏ ਮੂੜ ਨੰਗਾ। ਕਹਿੰਦੇ ਵੀ ਜਿਹੜਾ ਬਿਨਾਂ ਨਾਮ ਤੋਂ ਗਿਆ, ਮਹਾਰਾਜ ਕਹਿੰਦੇ ਵੀ ਉਹਨੂੰ ਜੁੱਤੀਆਂ ਪੈਂਦੀਆਂ ਜਾਂਦੀਆਂ, ਉਹ ਫਿਰ ਰੋਂਦਾ, ਫਿਰ ਪਛਤਾਉਂਦਾ, ਕਿਉਂਕਿ ਮਹਾਰਾਜ ਨੇ ਜੋ ਕੁਛ ਲਿਖਤਾ ਗੁਰਬਾਣੀ ਦੇ ਵਿੱਚ ਉਹ ਸੱਚ ਹੈ ਅਤੇ ਸੱਚ ਹੀ ਰਹਿਣਾ ਉਹ। ਅਤੇ ਉਦੋਂ ਅਸੀਂ ਕਹਿੰਦੇ ਸਾਡੇ ਕੋਲ ਸਮਾਂ ਹੈ ਨਹੀਂ, ਸਾਨੂੰ ਨੀਂਦ ਜ਼ਰੂਰੀ ਹੈ, ਅਸੀਂ ਥੱਕੇ ਹੁੰਦੇ ਹਾਂ, ਸਾਡੇ ਕੋਲੇ ਅੱਧਾ ਘੰਟਾ ਵੀ ਪਰਮਾਤਮਾ ਦੇ ਨਾਂ ਵਾਸਤੇ ਨਹੀਂ ਅਸੀਂ ਕੱਢ ਸਕਦੇ। ਜੇ ਸਾਡੇ ਕੋਲੇ ਰੱਬ ਵਾਸਤੇ ਸਮਾਂ ਹੈ ਨਹੀਂ ਤੇ ਫਿਰ ਮਹਾਰਾਜ ਦੇ ਕੋਲੇ ਵੀ ਸਾਡੇ ਵਾਸਤੇ ਸਮਾਂ ਹੈ ਨਹੀਂ। ਉਦੋਂ ਫਿਰ ਅਸੀਂ 84 ਲੱਖ ਜੂਨਾਂ ਦੇ ਗੇੜ 'ਚ ਪੈ ਜਾਂਦੇ ਹਾਂ। ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰ ਕਰਕੇ ਅਸੀਂ ਇਹ ਮਨੁੱਖਾ ਜਨਮ ਲਿਆ, ਪਰ ਅਸੀਂ ਥੋੜ੍ਹੀ ਜਿਹੀ ਨੀਂਦ ਤਿਆਗਣ ਦੇ ਚੱਕਰ ਦੇ ਵਿੱਚ ਹੀ ਸਮਾਂ ਬਤੀਤ ਕਰੀ ਜਾ ਰਹੇ ਹਾਂ। ਹਰ ਬੰਦੇ ਨੇ ਆਪਦਾ ਆਪਦਾ ਹਿਸਾਬ ਦੇਣਾ ਅਤੇ ਪਰ ਬਾਅਦ ਦੇ ਵਿੱਚ ਤਾਂ ਸਿਰਫ ਦੁੱਖ ਹੀ ਦੁੱਖ ਹੈ। ਇਹ ਮਾਇਆ ਦੀ ਖੇਡ ਥੋੜ੍ਹੇ ਚਿਰ ਦੀ ਆ, ਵੇਖਦਿਆਂ ਵੇਖਦਿਆਂ ਬਚਪਨ ਚਲਾ ਗਿਆ, ਦੇਖਦਿਆਂ ਅਗਾਂਹ ਜਵਾਨੀ ਵੀ ਲੰਘੀ ਜਾਂਦੀ ਹੈ ਅਤੇ ਬੁਢਾਪਾ ਵੀ ਆ ਜਾਣਾ, ਪਰ ਉਦੋਂ ਜਿਹੜਾ ਤੁਹਾਡਾ ਜਪਿਆ ਤੁਹਾਡੇ ਨਾਲ ਜਾਣਾ। ਅਤੇ ਜੇ ਅੱਜ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਨਾ ਹੋਏ ਤੇ ਫਿਰ ਮਹਾਰਾਜ ਕਹਿੰਦੇ ਵੀ ਸਾਨੂੰ ਮੁਸ਼ਕਲ ਹੋ ਜੂ। ਹਰ ਵਿਚਾਰ 'ਤੇ ਮਹਾਰਾਜ ਦੱਸ ਰਹੇ ਆ, ਸਭ ਮੋਹ ਮਾਇਆ ਸਰੀਰ ਹਰ ਕੀਆ, ਵਿੱਚ ਦੇਹੀ ਮਨੁੱਖ ਭਗਤ ਕਰੀ। ਕਹਿੰਦੇ ਵੀ ਇਸ ਸਰੀਰ ਦੇ ਵਿੱਚ ਹੀ ਆਪਾਂ ਭਗਤੀ ਕਰਨੀ ਸੀ, ਪਰ ਅਸੀਂ ਮਾਇਆ ਦੇ ਵਿੱਚ ਉਲਝ ਗਏ। ਇਨ ਕਾ ਸਤਿਗੁਰੂ ਮੇਲ ਸੁਖ ਦੇਖੇ, ਇੱਕ ਮਨਮੁਖ ਧੰਦ ਫਿਟਾਈ। ਕਹਿੰਦੇ ਵੀ ਬੰਦਾ ਜਿਹੜਾ ਉਹ ਸਿਰਫ ਧੰਦਿਆਂ ਦੇ ਵਿੱਚ ਭੱਜਿਆ ਫਿਰਦਾ, ਉਹ ਇਕੱਠਾ ਕਰ ਲਾਂ, ਆਹ ਇਕੱਠਾ ਕਰ ਲਾਂ। ਇਹ ਨਹੀਂ ਵੀ ਆਪਾਂ ਮਾਇਆ ਇਕੱਠੀ ਨਹੀਂ ਕਰਨੀ, ਪਰ ਮੇਨ ਕੰਮ ਆ ਜਿਹੜਾ ਬੰਦਗੀ ਵੀ ਤਾਂ ਕਰਨੀ ਆ ਨਾ। ਜਦੋਂ ਬੰਦਗੀ ਕਰਾਂਗੇ ਮਹਾਰਾਜ ਕਹਿੰਦੇ ਫਿਰ ਸਾਰਾ ਕੁਛ ਹੀ ਹੋ ਜਾਣਾ। ਇਸੇ ਕਰਕੇ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਵੀ ਭਟਕੋ ਨਾ, ਇਹ ਸਮਾਂ ਵਿਅਰਥ ਖਰਾਬ ਨਾ ਕਰੋ, ਇਹ ਸਮਾਂ ਫੇਰ ਤੋਂ ਨਹੀਂ ਆਉਣਾ। 2 ਮਿੰਟ ਦਾ ਧੱਕਾ ਹੁੰਦਾ ਨੀਂਦ ਦਾ ਦੇ ਕੇ ਉੱਠ ਪਓ ਤੁਸੀਂ, ਕੋਸ਼ਿਸ਼ ਕਰੋ, ਮਾਲਕ ਕਿਰਪਾ ਕਰੂਗਾ। ਅਤੇ ਜੇ ਅਸੀਂ ਮਨ ਹੀ ਬੇਈਮਾਨ ਕਰ ਲਾਂਗੇ, ਸੋਚਾਂਗੇ ਵੀ ਮਾਲਕ ਉਠਾਊਗਾ ਤਾਂ ਉੱਠ ਪਾਂਗੇ, ਅਤੇ ਫਿਰ ਅਸੀਂ ਕੰਮ 'ਤੇ ਜਾਣ ਵੇਰੀ ਤਾਂ ਕਦੀ ਇਹ ਚੀਜ਼ ਸੋਚੀ ਨਹੀਂ। ਜਦੋਂ ਅਸੀਂ ਕਿਤੇ ਟ੍ਰੇਨ ਫੜਨੀ ਆ ਜਾਂ ਕਿਤੇ ਫਲੈਟ ਫੜਨੀ ਆ, ਉਦੋਂ ਦੋ ਦੋ ਅਲਾਰਮ ਲਾਏ ਹੁੰਦੇ, 10 ਮਿੰਟ ਪਹਿਲਾਂ ਅੱਖ ਖੁੱਲ੍ਹ ਜਾਂਦੀ। ਰੱਬ ਦੇ ਨਾਂ ਵੇਰੀ ਸਾਡਾ ਮਨ ਬੇਈਮਾਨ ਕਰ ਜਾਂਦਾ ਵੀ ਜੇ ਉਠਾਊਗਾ ਤਾਂ ਉੱਠ ਪਾਂਗੇ। ਮੈਂ ਇਸੇ ਕਰਕੇ ਵਾਰ-ਵਾਰ ਬੇਨਤੀ ਕਰਦਾ ਸੰਗਤ ਨੂੰ ਵੀ ਇਸ ਮਨ ਮਗਰ ਨਾ ਲੱਗੋ, ਇਹ ਨਰਕਾਂ 'ਚ ਲੈ ਜਾਊਗਾ ਆਪਾਂ ਨੂੰ। ਕਿਰਪਾ ਕਰਕੇ ਆਪਾਂ ਨਾਮ ਜਪੀਏ, ਬਾਣੀ ਪੜ੍ਹੀਏ ਅਤੇ ਮਾਲਕ ਫਿਰ ਮਿਹਰ ਕਰਦਾ। ਕਿਉਂਕਿ ਇਹ ਨਹੀਂ ਹੈਗਾ ਵੀ ਪਰਮਾਤਮਾ ਦਾ ਜਿਹੜਾ ਨਾਂ ਲੈਂਦੇ ਉਹਨਾਂ ਨੂੰ ਹੀ ਸੁੱਖ ਦਿੰਦਾ ਜਾਂ ਦੂਜਿਆਂ ਨੂੰ, ਫਰਕ ਨਹੀਂ ਕਰਦਾ ਕਿਸੇ ਨਾਲ। ਮੈਂ ਅਕਸਰ ਹੀ ਕਹਿੰਦਾ ਹੁੰਦਾ, ਜੇ ਬਾਹਰ ਗਰਮੀ ਪੈ ਰਹੀ ਆ ਬਹੁਤ ਅਤੇ ਅੰਦਰ ਏਸੀ ਚੱਲਦਾ ਨਾ, ਅਤੇ ਏਸੀ ਆਵਾਜ਼ਾਂ ਨਹੀਂ ਮਾਰਦਾ ਕਿਸੇ ਨੂੰ ਵੀ ਠੰਡਕ ਆ ਜਾਓ, ਮੇਰੇ ਥੱਲੇ ਆ ਜਾਓ ਅਤੇ ਠੰਡਕ ਮਿਲ ਜੂਗੀ। ਜਿਹੜਾ ਏਸੀ ਦੇ ਵਿੱਚ ਅੰਦਰ ਆਉਂਦਾ ਉਹ ਠੰਡਾ ਹੋ ਜਾਂਦਾ ਅਤੇ ਜਿਹੜਾ ਬਾਹਰ ਹੁੰਦਾ ਉਹ ਧੁੱਪੇ ਸੜਦਾ। ਅਤੇ ਏਸੀ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਬਾਹਰ ਰਵਾਂਗੇ ਤਾਂ ਅਸੀਂ ਧੁੱਪ ਨਾਲ ਗਰਮੀ 'ਚ ਸੜਾਂਗੇ, ਅੰਦਰ ਆ ਜਾਂਗੇ ਤਾਂ ਠੰਡੇ। ਇਸੇ ਤਰ੍ਹਾਂ ਹੀ ਪਰਮਾਤਮਾ ਜਿਹੜਾ ਉਹਦੇ ਨੇੜੇ ਜਾਂਦਾ ਉਹਨੂੰ ਠੰਡਕ ਮਿਲਦੀ ਆ, ਜਿਹੜਾ ਉਹ ਤੋਂ ਦੂਰ ਉਹ ਤਪਿਆ ਰਹਿੰਦਾ। ਦੇਖ ਲਓ ਵੀ ਸਾਰੀ ਜ਼ਿੰਦਗੀ ਲੋਕਾਂ ਨੂੰ ਉਲਾਂਭੇ ਦਿੰਦਿਆਂ, ਕਲਪਦਿਆਂ, ਰੋਂਦਿਆਂ, ਬਿਮਾਰੀਆਂ ਲੱਗ ਕੇ ਕੱਢਣੀਆਂ, ਜਾਂ ਆਪਾਂ ਨਾਮ ਜਪ ਕੇ ਸਰਦਾਰੀ ਨਾਲ ਦੁਨੀਆ ਤੋਂ ਜਾਣਾ। ਇਹ ਮੌਕਾ ਫੇਰ ਨਹੀਂ ਮਿਲਣਾ। ਮਾਇਆ ਦੀ ਜਦੋਂ ਵਿਅਰਥਤਾ ਸਾਨੂੰ ਸਮਝ ਲੱਗ ਜੂਗੀ, ਫਿਰ ਸਾਨੂੰ ਪਤਾ ਲੱਗੂਗਾ ਵੀ ਇਹ ਸਾਡੀ ਜ਼ਰੂਰਤ ਹੈ।
ਤੇ ਮੈਂ ਅਕਸਰ ਹੀ ਕਹਿੰਦਾ ਹੁੰਦਾ, ਜੇ ਮਾਇਆ ਇਕੱਠੀ ਕਰਨੀ ਹੋਵੇ ਤਾਂ ਜਿੰਨੀ ਮਰਜ਼ੀ ਕਰ ਲੈਂਦੇ, ਪਰ ਕਰਕੇ ਕਰਾਂਗੇ ਕੀ? ਦੋ ਕੱਪੜੇ ਪਾਉਣੇ ਆ, ਉਹੀ ਖਾਣਾ ਪੀਣਾ ਤੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋਈ ਜਾਂਦੀਆਂ, ਬਸ ਠੀਕ ਆ। ਇਸ ਕਰਕੇ ਜੇ ਪ੍ਰਾਪਰਟੀ ਵੀ ਬਣ ਜਾਊਗੀ ਤਾਂ ਉਹ ਜ਼ਹਿਰ ਬੱਚਿਆਂ ਵਾਸਤੇ ਇਕੱਠੀ ਕਰਕੇ ਦੇ ਜਾਣੀ ਹੈ ਨਾ। ਤੇ ਬੜੇ ਅਸੀਂ ਆਪਦੀ ਜ਼ਿੰਦਗੀ 'ਚ ਵੇਖਿਆ, ਮਾਂ ਪਿਓ ਨੇ ਇਕੱਠਾ ਕੀਤਾ ਤੇ ਪਰ ਬੱਚਿਆਂ ਨੇ ਉਜਾੜਤਾ। ਐਸੇ ਐਸੇ ਵੀ ਮੈਂ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਕੋਲੇ 100-100 ਕਿੱਲਾ ਪੈਲੀ ਦਾ ਸੀ, 5-7 ਸਾਲਾਂ 'ਚ ਜਵਾਕਾਂ ਨੇ ਸਾਰੀ ਖਤਮ ਕਰਤੀ। ਇਸ ਕਰਕੇ ਮੈਂ ਬੇਨਤੀ ਕਰਦਾ, ਤੁਸੀਂ ਜ਼ਰੂਰ ਮਾਲਕ ਦਾ ਨਾਮ ਜਪੋ। ਆਪਣੇ ਸੁੱਤੇ ਮੇਰੇ ਹਰ ਵਾਰੀ ਇਹੀ ਅਰਦਾਸ ਹੁੰਦੀ ਮਾਲਕ ਨੂੰ ਵੀ ਜੋ ਵੀ ਬਚਨ ਉਹ ਕਰਾਉਂਦਾ, ਸੁੱਤਾ ਮਨ ਬੰਦੇ ਦਾ ਜਾਗ ਪਏ, ਉਹਨੂੰ ਹੋਸ਼ ਆ ਜੇ ਵੀ ਮੈਂ ਕਰਨ ਕੀ ਆਇਆ। ਮੈਂ ਵਾਰ-ਵਾਰ ਤੁਹਾਨੂੰ ਝੰਜੋਰਦਾ ਕਿ ਪਰਮਾਤਮਾ ਮੇਰੇ 'ਤੇ ਵੀ ਕਿਰਪਾ ਕਰੇ। ਇਸ ਕਰਕੇ ਮੇਰੀ ਬੇਨਤੀ ਆ, ਵੱਧ ਤੋਂ ਵੱਧ ਨਾਮ ਜਪੋ, ਬਾਣੀ ਪੜ੍ਹੋ। ਉਲਝਾਉਣ ਵਾਲੇ ਸਾਨੂੰ ਬਹੁਤ ਮਿਲਣੇ ਆ, ਪਰ ਆਪਾਂ ਕੋਸ਼ਿਸ਼ ਕਰਨੀ ਉਲਝਣਾ ਨਹੀਂ। ਮਾਲਕ ਕਿਰਪਾ ਕਰੇ। ਠੀਕ ਆ ਜੀ, ਅਗਲੀ ਵਿਚਾਰ ਫਿਰ ਜਦੋਂ ਸਮਾਂ ਹੋਊਗਾ ਜ਼ਰੂਰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।